ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸੋ ਲਗਾਤਾਰ ਪਾਣੀ ਦੀ ਅਪਡੇਟ ਤੇ ਗੱਲਬਾਤ ਆਪਾਂ ਕਰਦੇ ਰਹਿੰਦੇ ਹਾਂ। ਤਾਂ ਕਰੀਬ ਚਾਰ ਸਤੰਬਰ ਦੋ ਹਜ਼ਾਰ ਪੱਚੀ ਰਾਤ ਦੇ ਦਸ ਵੱਜ ਕੇ ਪੰਤਾਲੀ ਪੰਜਾਹ ਮਿੰਟ ਹੋ ਗਏ ਆ। ਸਾਰੀ ਗੱਲਬਾਤ ਕਰਾਂਗੇ, ਖਾਸ ਤੌਰ ਤੇ ਵੱਡੀ ਅਪਡੇਟ ਹਰੀਕੇ ਹੈਡਵਰਕਸ ਨੂੰ ਲੈ ਕੇ ਹੈ, ਜਿਹੜੀ ਲਗਾਤਾਰ ਸਤਲੁਜ ਹਰੀਕੇ ਹੈਡਵਰਕਸ ਤੋਂ ਅੱਗੇ ਫਿਰੋਜ਼ਪੁਰ ਫਾਜ਼ਿਲਕੇ ਵਾਲੇ ਜ਼ਿਲ੍ਹੇ ਨੂੰ ਵੱਡੀ ਆਫਤ ਜਿਹੜੀ ਲਗਾਤਾਰ ਘੇਰ ਰਹੀ ਸੀ, ਉਹਦੇ 'ਤੇ ਥੋੜ੍ਹਾ ਜਿਹਾ ਬ੍ਰੇਕ ਲੱਗਦੀ ਨਜ਼ਰ ਆ ਰਹੀ ਹੈ ਅੱਜ ਸਵੇਰ ਤੋਂ ਲੈ ਕੇ ਹੁਣ ਰਾਤ ਦੀਆਂ ਰਿਪੋਰਟਾਂ ਮੁਤਾਬਕ। ਸੋ ਹਰੀਕੇ ਹੈਡਵਰਕਸ ਦੀ ਜੇਕਰ ਗੱਲ ਕਰਦੇ ਹਾਂ, ਕਰੀਬ ਅੱਠ ਸਾਢੇ ਅੱਠ ਵਜੇ ਦੀ ਆਪਣੇ ਕੋਲ ਰਿਪੋਰਟ ਹੈ, ਉਸ ਦੇ ਮੁਤਾਬਕ ਜਿਹੜਾ ਇੱਥੇ ਪਾਣੀ ਪਹੁੰਚ ਰਿਹਾ ਤਿੰਨ ਲੱਖ ਸੋਲਾਂ ਹਜ਼ਾਰ ਕਿਊਸਕ, ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਦੋ ਲੱਖ ਨੜਿਨਵੇਂ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ। ਤਾਂ ਅਗਲੇ ਚੌਵੀ ਘੰਟਿਆਂ 'ਚ ਗਿਰਾਵਟ ਜਿਹੜਾ ਆਉਣ ਦੀ ਉਮੀਦ ਵੱਡੇ ਪੱਧਰ 'ਤੇ ਜਾਗੀ ਹੈ। ਸੋ ਇਹ ਵੱਡੀ ਗੱਲਬਾਤ ਹੈ ਕਿ ਜਿਸ ਤਰ੍ਹਾਂ ਬੇਸ਼ੱਕ ਦੀ ਭਾਖੜਾ ਡੈਮ ਦਾ ਪੱਧਰ ਲਗਾਤਾਰ ਵੱਧ ਰਿਹਾ, ਤਾਂ ਆਊਟਫਲੋ ਲਗਾਤਾਰ ਵੱਧ ਰਹੀ, ਇਨਫਲੋ ਵੀ ਵੱਧ ਰਹੀ, ਤਾਂ ਉਹਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਪਿਛਲੇ ਇੱਕ ਦੋ ਦਿਨ ਤੋਂ ਲਗਾਤਾਰ ਅਸੀਂ ਸੁਣ ਰਹੇ ਸੀ, ਖਬਰਾਂ ਦੇ ਵਿੱਚ ਖਬਰ ਆ ਰਹੀ ਸੀ ਕਿ ਚਾਰ ਪੰਜ ਫੁੱਟ ਜਿਹੜੇ ਹੁੰਦੇ ਦਰ, ਇਸ ਤੋਂ ਅੱਗੇ ਜਿਹੜਾ ਸੱਤ ਫੁੱਟ ਅੱਠ ਫੁੱਟ ਤੱਕ ਦਰ ਜਿਹੜੇ ਕਰ ਦਿੱਤੇ ਗਏ ਆ, ਭਾਖੜਾ ਡੈਮ ਦੇ ਜਿਹੜੇ ਦਰ ਚੱਕ ਦਿੱਤੇ ਗਏ। ਉਸ ਦੇ ਵਿੱਚ ਜੇਕਰ ਇਹ ਅੰਕੜਿਆਂ ਦੀ ਗੱਲ ਕਰਦੇ ਹਾਂ ਤਾਂ ਇੱਕ ਵੱਡੀ ਰਾਹਤ ਹੋ ਸਕਦੀ ਹੈ। ਸੋ ਆਪਾਂ ਨਾਲ ਆਪਣੇ ਕੋਲ ਪੌਂਗ ਡੈਮ ਦੀ ਰਿਪੋਰਟ ਵੀ ਸ਼ਾਮ ਪੰਜ ਵਜੇ ਦੀ ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀ, ਉਹ ਵੀ ਸਾਂਝੀ ਕਰਦੇ ਨੇ। ਤੇਰਾਂ ਸੌ ਚੁਰਾਨਵੇਂ ਪੁਆਇੰਟ ਅਠਾਹਠ ਫੁੱਟ 'ਤੇ ਜਿਹੜਾ ਇਹਦਾ ਪੱਧਰ ਹੈ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਦਾ, ਇੱਥੋਂ ਜਿਹੜਾ ਪਾਣੀ ਇਨਫਲੋ ਹੋ ਰਿਹਾ ਨੜਿਨਵੇਂ ਹਜ਼ਾਰ ਛੇ ਸੌ ਤਿਹੱਤਰ ਕਿਊਸਕ ਹੋ ਰਿਹਾ, ਜਿਹੜਾ ਪਾਣੀ ਇੱਥੋਂ ਛੱਡਿਆ ਜਾ ਰਿਹਾ, ਆਊਟਫਲੋ ਹੋ ਰਿਹਾ, ਉਹ ਕਰੀਬ ਨੜਿਨਵੇਂ ਹਜ਼ਾਰ ਛੇ ਸੌ ਤਿਹੱਤਰ ਕਿਊਸਕ ਛੱਡਿਆ ਜਾ ਰਿਹਾ। ਮਤਲਬ ਜਿੰਨਾ ਵੀ ਪਾਣੀ ਇਹਦੇ 'ਚ ਆ ਰਿਹਾ ਪੌਂਗ ਡੈਮ ਦੇ ਵਿੱਚ, ਤਾਂ ਓਨਾ ਹੀ ਅੱਗੋਂ ਪਾਣੀ ਛੱਡਿਆ ਜਾ ਰਿਹਾ ਹੈਗਾ। ਸੋ ਇਹ ਵੀ ਇੱਕ ਵੱਡੀ ਗੱਲ ਹੈ, ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇੱਕ ਲੱਖ ਦਸ ਹਜ਼ਾਰ ਪੰਦਰਾਂ ਹਜ਼ਾਰ ਕਿਊਸਕ ਚੱਲ ਰਿਹਾ ਸੀ, ਹੁਣ ਉਹ ਇਨਫਲੋ ਵੀ ਵੱਡੇ ਪੱਧਰ 'ਤੇ ਘਟੀ ਹੈ ਅਤੇ ਆਊਟਫਲੋ ਵੀ ਕਰੀਬ ਇੱਕ ਲੱਖ ਦੇ ਕਰੀਬ ਚੱਲ ਰਹੀ ਹੈ। ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਇਹ ਸ਼ਾਮ ਦੀ ਪੰਜ ਵਜੇ ਦੀ ਰਿਪੋਰਟ ਛੇ ਸਤੰਬਰ ਦੋ ਹਜ਼ਾਰ ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀ, ਤਾਂ ਇਹਦੇ ਵਿੱਚ ਜਿਹੜਾ ਪੱਧਰ ਸੋਲਾਂ ਸੌ ਉਨਾਸੀ ਪੁਆਇੰਟ ਜ਼ੀਰੋ ਤਿੰਨ 'ਤੇ ਆ, ਸੋਲਾਂ ਸੌ ਉਨਾਸੀ ਪੁਆਇੰਟ ਜ਼ੀਰੋ ਤਿੰਨ ਫੁੱਟ 'ਤੇ ਆ, ਅਤੇ ਜਿਹੜਾ ਇਨਫਲੋ ਇਹਦੇ 'ਚ ਹੋ ਰਿਹਾ ਉਹ ਉਨਾਸੀ ਹਜ਼ਾਰ ਤਿੰਨ ਸੌ ਪੈਂਹਠ ਕਿਊਸਕ, ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਆਪਣਾ ਭਾਖੜਾ ਡੈਮ ਤੋਂ ਉਹ ਚੁਰਾਸੀ ਹਜ਼ਾਰ ਬੱਤੀ ਕਿਊਸਕ। ਜਿਹੜਾ ਚੱਕੀ ਦਰਿਆ ਉਹਦੇ ਵਿੱਚ ਕਰੀਬ ਅੱਠ ਹਜ਼ਾਰ ਪਾਣੀ ਆ ਰਿਹਾ ਅਤੇ ਦਸੂਹਾ ਦੇ ਵਿੱਚ ਪਚਾਨਵੇਂ ਹਜ਼ਾਰ ਪਝੱਤਰ ਕਿਊਸਕ। ਢਿੱਲਵਾਂ ਦੀ ਜੇਕਰ ਗੱਲ ਕਰਦੇ ਇੱਕ ਲੱਖ ਇਕਾਹਠ ਹਜ਼ਾਰ ਇੱਕ ਸੌ ਬੱਤੀ ਕਿਊਸਕ, ਤਾਂ ਰੋਪੜ ਹੈਡਵਰਕਸ 'ਤੇ ਬਹੱਤਰ ਹਜ਼ਾਰ ਦਸ ਕਿਊਸਕ, ਤਾਂ ਗਿੱਦੜਪਿੰਡੀ ਜਿਹੜਾ ਰੇਲਵੇ ਬ੍ਰਿਜ ਹੈ ਉੱਥੇ ਜਿਹੜਾ ਪਾਣੀ ਪਹੁੰਚ ਰਿਹਾ ਇੱਕ ਲੱਖ ਅਠਵੰਜਾ ਹਜ਼ਾਰ ਕਿਊਸਕ। ਅਤੇ ਹਰੀਕੇ ਹੈਡਵਰਕਸ ਦੀ ਜਿਹੜੀ ਆਪਣੇ ਕੋਲ ਰਿਪੋਰਟ ਹੈ ਸ਼ਾਮ ਪੰਜ ਵਜੇ ਦੀ, ਉਹਦੇ ਮੁਤਾਬਕ ਕਰੀਬ ਤਿੰਨ ਲੱਖ ਤਿੰਨ ਹਜ਼ਾਰ ਕਿਊਸਕ ਜਿਹੜਾ ਪਾਣੀ ਸ਼ਾਮ ਪੰਜ ਵਜੇ ਦੀ ਰਿਪੋਰਟ। ਜੇਕਰ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਸਾਢੇ ਅੱਠ ਅੱਠ ਦੀ ਰਿਪੋਰਟ ਦੀ ਜੇਕਰ ਗੱਲ ਕਰਦੇ ਹਰੀਕੇ ਹੈੱਡਵਰਕਸ ਦਾ, ਜਿੱਥੇ ਤਿੰਨ ਲੱਖ ਸੋਲਾਂ ਹਜ਼ਾਰ ਪਾਣੀ ਪਹੁੰਚ ਰਿਹਾ ਤੇ ਦੋ ਲੱਖ ਨੜਿਨਵੇਂ ਹਜ਼ਾਰ ਪਾਣੀ ਕਿਊਸਕ ਅੱਗੇ ਪਾਣੀ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਛੱਡਿਆ ਜਾ ਰਿਹਾ, ਕਿਉਂਕਿ ਵੱਡੀ ਰਾਹਤ ਮਿਲ ਸਕਦੀ। ਬੇਸ਼ੱਕ ਦੀ ਅੰਕੜੇ ਥੋੜ੍ਹੇ ਘੱਟ ਥੱਲੇ ਆਏ ਆ, ਲੇਕਿਨ ਜਿਸ ਤਰ੍ਹਾਂ ਭਾਖੜਾ ਡੈਮ ਦਾ ਪੱਧਰ ਸੀ ਜਾਂ ਪੌਂਗ ਡੈਮ ਦਾ ਪੱਧਰ ਸੀ, ਸਤਲੁਜ ਦਰਿਆ ਦਾ ਪਿੱਛੋਂ ਪੱਧਰ ਸੀ, ਬਿਆਸ ਦਰਿਆ ਦਾ ਜਿਸ ਤਰ੍ਹਾਂ ਪ- ਪੱਧਰ ਸੀਗਾ, ਲਗਾਤਾਰ ਜਿਹੜੇ ਵੱਡੇ ਵੱਡੇ ਪੱਧਰ 'ਤੇ ਪਾਣੀ ਆ ਰਿਹਾ ਸੀ, ਉਸ ਦੇ ਵਿੱਚ ਥੋੜ੍ਹੀ ਜਿਹੀ ਕਹਿ ਸਕਦੇ ਹਾਂ ਰਾਹਤ ਜ਼ਰੂਰ ਮਿਲੀ ਹੈਗੀ। ਸੋ ਇਹਦੇ ਵਿੱਚ ਹੋਰ ਵੀ ਵੱਡੀ ਗੱਲ ਇਹ ਹੈਗੀ ਕਿ ਪਾਣੀ ਲਗਾਤਾਰ ਜਿਹੜਾ ਘੱਟ ਰਿਹਾ ਹੈਗਾ। ਜਿਹੜਾ ਬਿਆਸ ਦਰਿਆ ਦੇ ਵਿੱਚ ਵੀ ਪੌਂਗ ਡੈਮ ਦੀ ਆਪਾਂ ਗੱਲ ਕਰਦੇ ਤਾਂ ਉਹਦੇ ਵਿੱਚ ਪਾਣੀ ਥੋੜ੍ਹਾ ਘਟਿਆ ਹੈਗਾ। ਥੀਨ ਡੈਮ ਦੀ ਵੀ ਆਪਾਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਜਿਹੜੀ ਸ਼ਾਮਾਂ ਦੀ ਕਰੀਬ ਆਪਣੇ ਕੋਲ ਸਾਢੇ ਅੱਠ ਅੱਠ ਸਾਢੇ ਅੱਠ ਦੀ ਰਿਪੋਰਟ ਹੈ ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀ। ਸਤਾਰਾਂ ਸੌ ਅਠਾਈ ਪੁਆਇੰਟ ਤੇਤੀ ਫੁੱਟ 'ਤੇ ਜਿਹੜਾ ਥੀਨ ਡੈਮ ਦਾ ਪੱਧਰ ਹੈ, ਪਾਣੀ ਦਾ ਪੱਧਰ, ਤੇ ਇਨਫਲੋ ਜਿਹੜਾ ਪਾਣੀ ਇੱਥੋਂ ਹੋ ਰਿਹਾ ਉਹ ਥੀਨ ਡੈਮ ਤੋਂ ਬਵੰਜਾ ਹਜ਼ਾਰ ਕਿਊਸਕ, ਤੇ ਜਿਹੜਾ ਆਊਟਫਲੋ ਪਾਣੀ ਜਿਹੜਾ ਹੋ ਰਿਹਾ ਸੱਤਰ ਹਜ਼ਾਰ ਕਿਊਸਕ ਥੀਨ ਡੈਮ ਤੋਂ ਜਿਹੜਾ ਰਾਵੀ ਦਰਿਆ ਦੇ ਵਿੱਚ ਹੋ ਰਿਹਾ। ਤੋਂ ਛੇ ਛੇ ਅਤੇ ਸੱਤ ਦਸੰਬਰ ਨੂੰ ਜਿਹੜਾ ਮੀਂਹ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਦੇਖਦੇ ਹਾਂ ਕਿ ਜਿਹੜਾ ਥੀਨ ਡੈਮ ਜਿਹੜਾ ਰਾਵੀ ਦਰਿਆ 'ਤੇ ਬਣਿਆ, ਉਹਦਾ ਜਿਹੜਾ ਕੀ ਕਿਸ ਤਰ੍ਹਾਂ ਪੱਧਰ ਵਾਧਾ, ਕੀ ਗੱਲਬਾਤ, ਕਿਉਂਕਿ ਛੇ ਸੱਤ ਸਤੰਬਰ ਨੂੰ ਜਿਹੜਾ ਭਾਰੀ ਮੀਂਹ ਦਾ ਅੰਦਾਜ਼ਾ ਲਾਇਆ ਜਾ ਸਕਦਾ। ਸੋ ਇਹ ਸੀ ਅੱਜ ਦੀ ਆਪਣੀ ਰਿਪੋਰਟ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਦੇ, ਸਾਡਾ ਜਿਹੜਾ ਪੇਜ ਹੈ, ਸਾਡਾ ਜਿਹੜਾ ਚੈਨਲ Sadi Dharti Sade Lok, ਉਸ ਨੂੰ ਜਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ, ਪੇਜ ਨੂੰ ਫੋਲੋ ਕਰਨਾ। ਤਾਂ ਇਸ ਵੀਡੀਓ ਹੀ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਲਾਈਕ, ਕਮੈਂਟ ਕਰਨਾ। ਤੇ ਕੀ ਹਾਲਾਤ ਨੇ ਤੁਹਾਡੇ ਇਲਾਕੇ 'ਚ, ਕਿਸ ਤਰ੍ਹਾਂ ਖਾਸ ਤੌਰ 'ਤੇ ਜਿਹੜਾ ਵੱਡੇ ਪੱਧਰ 'ਤੇ ਜਿਹੜੇ ਪੱਕੇ ਬੰਨ੍ਹ ਨੇ ਉਹਨਾਂ ਨੂੰ ਬਚਾਉਣ ਲਈ ਲਗਾਤਾਰ ਜਿਹੜੀ ਸੇਵਾ ਚੱਲ ਰਹੀ ਹੈ, ਵੱਡੇ ਪੱਧਰ 'ਤੇ ਰਾਹਤ ਸਮੱਗਰੀ ਆ ਰਹੀ ਹੈਗੀ ਹੈ। ਤਾਂ ਬਾਰਿਸ਼ ਅੱਜ ਸਾਰਾ ਦਿਨ, ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਸਾਡੇ ਫਿਰੋਜ਼ਪੁਰ ਦੇ ਵਿੱਚ ਗੱਲ ਕਰਦੇ ਹਾਂ, ਤੇ ਅੱਜ ਬਾਰਿਸ਼ ਦਾ ਨਾਮੋ ਨਿਸ਼ਾਨ ਨਹੀਂ ਰਿਹਾ ਸਾਰਾ ਦਿਨ ਦੇ ਵਿੱਚ। ਬੀਤੇ ਕੱਲ੍ਹ ਥੋੜ੍ਹਾ ਬੜਾ ਬਾਰਿਸ਼ ਜ਼ਰੂਰ ਹੋਈ ਹੈ। ਚਾਰ ਸਤੰਬਰ ਨੂੰ ਅੱਜ ਬਿਲਕੁਲ ਬਾਰਿਸ਼ ਨਹੀਂ ਹੋਈ, ਬਿਲਕੁਲ ਜਿਹੜਾ ਮੌਸਮ ਸਾਫ਼ ਸਾਫ਼ ਜਿਹੜਾ ਸਾਰਾ ਦਿਨ ਰਿਹਾ ਹੈਗਾ। ਸੋ ਇੱਕ ਬੇਨਤੀ, ਜ਼ਰੂਰੀ ਬੇਨਤੀ, ਕਿਹੜੇ ਸਾਡੇ ਐਨ ਆਰ I ਵੀਰ ਨੇ ਜਿਹੜੇ ਸਾਡੇ ਬਾਹਰਲੀਆਂ ਸਟੇਟਾਂ ਤੋਂ, ਪੰਜਾਬ ਦੇ ਉੱਤੋਂ ਜਿਹੜੇ ਵੱਡੇ ਪੱਧਰ 'ਤੇ ਰਾਹਤ ਸਮੱਗਰੀ ਆ ਰਹੀ, ਅਸੀਂ ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ। ਹਰਿਆਣੇ ਤੋਂ ਸ਼ਾਮੀ ਅੱਜ ਸਾਡੇ ਵੀਰ ਪਹੁੰਚੇ ਆ, ਉਹਨਾਂ ਦਾ ਇਸ ਸੰਪਰਕ ਦੇ ਵਿੱਚ ਅਸੀਂ ਆਏ ਤਾਂ ਉਹ ਆਪ ਮੁਹਾਰੇ ਇੱਕ ਤਾਂ ਆ ਰਹੇ ਆ, ਯੋਜਨਾਬੱਧ ਤਰੀਕੇ ਦੇ ਨਾਲ ਹੀ ਆ ਰਹੇ। ਦੂਸਰੀ ਗੱਲ ਇਹ, ਅਸੀਂ ਲਗਾਤਾਰ ਉਹਨਾਂ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ, ਜਿਹੜਾ ਕੋਈ ਸਮੱਗਰੀ ਲੈ ਕੇ ਆ ਰਹੇ, ਰਸਦ ਲੈ ਕੇ ਆ ਰਹੇ, ਦਾਣਾ ਫੀਡ ਲੈ ਕੇ ਆ ਰਹੇ ਜਾਂ ਕਿਸ ਤਰ੍ਹਾਂ ਦੀ ਰਾਹਤ ਪੈ ਕੋਈ ਸਮੱਗਰੀ ਲੈ ਕੇ ਆ ਰਹੇ ਆ, ਤਾਂ ਅਸੀਂ ਉਹਨਾਂ ਨੂੰ ਲਗਾਤਾਰ ਇਹ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਫਿਲਹਾਲ ਇੱਕ ਵਾਰੀ ਰੁਕੋ, ਬਿਲਕੁਲ ਸ਼ਾਂਤ ਹੋ ਜਾਓ, ਕਿਉਂਕਿ ਅੱਗੇ ਅਗਲੇ ਦਿਨਾਂ ਦੇ ਵਿੱਚ ਜਦੋਂ ਪਾਣੀ ਲੱਗਦਾ ਹੈਗਾ ਤਾਂ ਵੱਡੀ ਲੋੜ ਹੈਗੀ ਸਾਨੂੰ ਮਾਇਆ ਰੂਪ ਦੇ ਵਿੱਚ, ਡੀਜ਼ਲ ਰੂਪ ਦੇ ਵਿੱਚ, ਟਰੈਕਟਰ ਰੂਪ ਦੇ ਵਿੱਚ, ਟਰੈਕਟਰਾਂ ਦੇ ਸੰਦਾਂ ਦੇ ਰੂਪ 'ਚ, ਤਾਂ ਮਕਾਨ ਬਣਾਏ ਜਾਣੇ ਆ, ਕਿਸੇ ਨੂੰ ਕੋਈ ਮੱਝ ਡੰਗਰ ਲੈ ਕੇ ਦੇ ਦੇਣਾ ਪੈ ਸਕਦਾ। ਵੱਡੇ ਪੱਧਰ 'ਤੇ ਨੁਕਸਾਨ ਜਿਹੜੇ ਸਾਹਮਣੇ ਆਉਣੇ, ਜ਼ਮੀਨਾਂ ਜਿਸ ਤਰ੍ਹਾਂ ਰੁੜ ਰਹੀਆਂ ਨੇ, ਫਸਲਾਂ ਦਾ ਜਿਸ ਤਰ੍ਹਾਂ ਨੁਕਸਾਨ ਹੋ ਗਿਆ ਜਾਂ ਹੋ ਰਿਹਾ, ਘਰਾਂ ਦਾ ਨੁਕਸਾਨ ਹੋ ਰਿਹਾ। ਸੋ ਅਸੀਂ ਉਹਨਾਂ ਵੀਰਾਂ, ਐਨ ਆਰ I ਵੀਰਾਂ ਜਿੱਥੇ ਅਸੀਂ ਧੰਨਵਾਦ ਹੀ ਕਰਾਂਗੇ, ਪੂਰੇ ਪੰਜਾਬੀਆਂ ਦਾ ਧੰਨਵਾਦ ਕਰਾਂਗੇ, ਸਿੱਖਾਂ ਦਾ, ਪੰਜਾਬੀਆਂ ਦਾ, ਕਿਸਾਨ ਜਥੇਬੰਦੀਆਂ ਧੰਨਵਾਦ ਵੀ ਕਰਾਂਗੇ ਕਿ ਸਾਡੇ ਫਿਰੋਜ਼ਪੁਰ ਦੇ ਕਰੀਬ ਬਾਰਾਂ ਤੇਰਾਂ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋ ਰਹੇ, ਉੱਥੇ ਵੱਡੇ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਪਹੁੰਚ ਰਹੀ। ਔਰ ਖਾਸ ਗੱਲ ਮੈਂ ਨੋਟ ਕਰ ਰਿਹਾ ਕਿ ਜਿਸ ਤਰ੍ਹਾਂ ਪਿਛਲੇ ਪਿਛਲੇ ਕੋਈ ਸ਼ੰਭੂ ਸਿੰਘੂ ਤੇ ਮੋਰਚਾ ਲੱਗਾ ਜਾਂ ਸ਼ੰਭੂ ਤੇ ਲੱਗਾ, ਖਨੌਰੀ ਤੇ ਮੋਰਚਾ ਲੱਗਾ ਕਿਸਾਨ ਜਥੇਬੰਦੀਆਂ ਦੁਆਰਾ, ਉਸੇ ਤਰ੍ਹਾਂ ਹੀ ਹੁਣ ਉਹ ਮਾਹੌਲ ਬਣਿਆ ਹੋਇਆ। ਮੈਂ ਕੁਝ ਰਾਹਤ ਕੇਂਦਰਾਂ ਦੇ ਵਿੱਚ ਗੱਲ ਉਹ ਦੇਖੀ ਹੈ, ਕੁਝ ਵੀਰ ਕਹਿ ਰਹੇ ਸੀ ਕਿ ਜਿਹੜੇ ਸਾਡੇ ਜਿਹੜੇ ਸੰਸਥਾਵਾਂ ਵਾਲੇ ਕਿ ਸ਼ਾਪਿੰਗ ਮਾਲ ਬਣੇ ਹੋਏ ਆ ਜਿਹੜੇ ਸਾਡੇ ਰਾਹਤ ਕੇਂਦਰ, ਇੱਕ ਛੋਟੀ ਤੋਂ ਛੋਟੀ ਚੀਜ਼ ਤੋਂ ਵੱਡੀ ਤੋਂ ਵੱਡੀ ਚੀਜ਼ ਉੱਥੋਂ ਮਿਲਦੀ ਹੈ। ਵੱਡੇ ਪੱਧਰ 'ਤੇ ਜਿਹੜਾ ਰਾਹਤ ਸਮੱਗਰੀ ਹਰੇਕ ਤਰ੍ਹਾਂ ਦੀ ਪਹੁੰਚ ਰਹੀ ਹੈ। ਤਾਂ ਮਾਹੌਲ ਜਿਹੜਾ ਇੱਕ ਵਾਰੀ ਉਹ ਜਿਹੜਾ ਕਿਸਾਨ ਜਥੇਬੰਦੀਆਂ ਜਿਹੜਾ ਕੋਈ ਮੋਰਚਾ ਲਾਉਂਦੀਆਂ ਯੋਜਨਾਬੰਦੀ ਤਰੀਕੇ ਨਾਲ, ਵੱਡੇ ਵੱਡੇ ਐਸਕੇਐਮ ਦੀ ਆਪਾਂ ਗੱਲ ਕਰਦੇ ਹਾਂ ਜਾਂ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਡੇ ਪੱਧਰ 'ਤੇ ਉਹ ਪਹੁੰਚ ਰਹੀਆਂ, ਉਹਨਾਂ ਦੇ ਝੰਡੇ ਲੱਗੇ ਅੱਗੇ ਟਰੈਕਟਰਾਂ 'ਤੇ, ਟਰਾਲੀਆਂ 'ਤੇ, ਉਹਨਾਂ ਦੇ ਗੱਡੀਆਂ 'ਤੇ, ਔਰ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਆ। ਅਤੇ ਮਾਹੌਲ ਉਹੀ ਬਣ ਰਿਹਾ ਕਿ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਵੱਡੇ ਕੇਸਰੀ ਨਿਸ਼ਾਨ ਲੱਗੇ ਹੋਏ ਆ ਅੱਗੇ, ਕਿਸਾਨ ਜਥੇਬੰਦੀਆਂ ਝੰਡੇ ਲੱਗੇ ਹੋਏ ਆ ਵੱਡੇ ਪੱਧਰ 'ਤੇ, ਸਾਡੇ ਜਿਹੜੇ ਧਾਰਮਿਕ ਜਥੇਬੰਦੀਆਂ ਉਹ ਝੰਡੇ ਉਹਨਾਂ ਦੇ ਅੱਗੇ ਗੱਡੀਆਂ 'ਤੇ ਲੱਗੇ ਆ। ਅਤੇ ਬਹੁਤ ਹੀ ਮੰਨ ਲਓ ਇੱਕ ਵਿਲੱਖਣ ਚੀਜ਼ ਸਾਡੀ ਹੈਗੀ ਹੈ ਸਾਡੇ ਏਕੇ ਦੀ, ਸਾਡੇ ਸੰਘਰਸ਼ ਦੀ। ਬੇਸ਼ੱਕ ਦੀ ਆਫਤਾਂ ਬੜੀਆਂ ਵੱਡੀਆਂ ਨੇ, ਲੇਕਿਨ ਸਾਡੇ ਹੌਸਲੇ ਜਿਹੜੇ ਬੁਲੰਦ ਨੇ ਅਤੇ ਪੰਜਾਬ ਲਗਾਤਾਰ ਇਸ ਤਰ੍ਹਾਂ ਜੂਝਦਾ ਰਹੂ, ਲੜਦਾ ਰਹੂ ਔਰ ਜਿੱਤਦਾ ਰਹੂ ਹਮੇਸ਼ਾ। ਖੁਸ਼ੀਆਂ ਭਰੇ ਮਾਹੌਲ ਪੰਜਾਬ ਦੇ ਵਿੱਚ ਰਹਿਣਗੇ। ਬੇਸ਼ੱਕ ਦੀ ਵੱਡੇ ਪੱਧਰ 'ਤੇ ਹੜ੍ਹ ਆਏ ਆ, ਲੇਕਿਨ ਅਸੀਂ ਇੱਕ ਮੁੱਠ ਹਾਂ, ਅਸੀਂ ਹਰੇਕ ਤਾਕਤ ਲਈ, ਜਿਹੜੇ ਹਰੇਕ ਸ਼ਕਤੀ ਲਈ ਲੜਨ ਲਈ ਤਿਆਰ ਹਾਂ। ਸੋ ਪੰਜਾਬੀਓ, ਧੰਨਵਾਦ, ਤੁਹਾਨੂੰ ਸਲੂਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।